ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੀ ਕਹਾਣੀ ਜਾਤ -ਪਾਤ। 5 ਸਾਲਾਂ ਬਾਅਦ ਮੈਂ ਘਰ ਦੇ ਦਰਵਾਜ਼ੇ 'ਤੇ ਖੜ੍ਹੀ ਸੀ। ਅੱਜ ਵੀ ਉਹੀ ਵੱਡਾ ਲੱਕੜ ਦੇ ਕੁੰਡਿਆਂ ਵਾਲਾ ਦਰਵਾਜ਼ਾ ਸੀ। ਕੁਝ ਵੀ ਬਦਲਿਆ ਨਹੀਂ ਸੀ। ਹਾਂ ਸੱਚ, ਰੰਗ-ਰੋਗਨ ਹੋਰ ਕਰਵਾਇਆ ਹੋਇਆ ਸੀ। ਗੇਟ ਖੋਲ੍ਹਦੇ ਹੀ ਮੇਰੀ ਗੋਦੀ ਤੋਂ ਉਤਰ ਕੇ ਮੇਰੀ ਧੀ ਰਾਣੀ ਆਪਣੇ ਨਾਨਾ ਜੀ ਨੂੰ ਝਾਤੀ ਆਖ ਉਹਨਾਂ ਦੇ ਮੋਢਿਆਂ 'ਤੇ ਝੂਟੇ ਲੈਣ ਜਾ ਬੈਠੀ। ਬਾਪੂ ਜੀ ਦੀਆਂ ਅੱਖਾਂ ਵਿਚਲੇ ਹੰਝੂ ਉਹਨਾਂ ਦੇ ਲੱਖ ਕੋਸ਼ਿਸ਼ ਤੋਂ ਬਾਅਦ ਵੀ ਛਲਕ ਪਏ ਤੇ ਗੱਲਾਂ-ਬਾਤਾਂ ਕਰ ਜਦ ਮੈਂ ਮਾਂ ਦੇ ਕਮਰੇ ਵਿੱਚ ਗਈ ਤਾਂ ਮਾਂ ਦੀ ਤਸਵੀਰ ਉਸੇ ਥਾਂ 'ਤੇ ਹੀ ਸੀ। ਮੇਰਾ ਅੱਜ ਵੀ ਦਿਲ ਕੀਤਾ ਕਿ ਘੁੱਟ ਕੇ ਗਲਵੱਕੜੀ ਪਾਵਾਂ, ਪਰ ਯਾਦ ਆਇਆ ਕਿ ਮੋਏ ਕਦ ਮੁੜਦੇ ਨੇ? ਸੀਵਿਆਂ ਨੂੰ ਗਿਆਂ ਦੀਆਂ ਤਾਂ ਸਿਰਫ਼ ਤਸਵੀਰਾਂ ਹੀ ਘਰ ਮੁੜਦੀਆਂ ਨੇ। ਸ਼ਾਮ ਜਿਹੇ ਨੂੰ ਘਰ ਦੇ ਪਿਛਲੇ ਪਾਸਿਓਂ ਉਹੀ ਸੁਆਦਲੀ ਜਿਹੀ ਖੁਸ਼ਬੂ ਆਉਣ ਲੱਗੀ, ਜੋ ਕਈ ਵਰ੍ਹਿਆਂ ਪਹਿਲਾਂ ਆਉਂਦੀ ਹੁੰਦੀ ਸੀ। ਉਹਦੀ ਧੁੰਦਲੀ ਜਿਹੀ ਤਸਵੀਰ ਅੱਖਾਂ ਸਾਹਮਣੇ ਆ ਗਈ। ਕਿੰਨਾ ਸੁਆਦਲਾ ਭੋਜਨ ਬਣਾਉਂਦੀ ਸੀ ਉਹ। ਨਾਮ ਸੀ ਆਸ਼ਾ। ਯੂਪੀ ਤੋਂ ਆਈ ਸੀ ਉਹ ਆਪਦੇ ਨਾਲ ਦੇ ਨਾਲ। ਉਹ ਸਾਡੇ ਖੇਤ ਕੰਮ ਕਰਦੇ ਸੀ। ਮਾਂ ਦੇ ਜਾਣ ਤੋਂ ਬਾਅਦ ਉਹ ਸਾਡੇ ਘਰ ਦੇ ਪਿਛਲੇ ਹਿੱਸੇ ਰਹਿਣ ਲੱਗੇ। ਉਹਨਾਂ ਦੇ ਖਾਣੇ ਦੀ ਖੁਸ਼ਬੂ ਮੈਨੂੰ ਉਹਨਾਂ ਕੋਲ ਲੈ ਜਾਂਦੀ ਸੀ। ਪਰ ਪਤਾ ਨਹੀਂ ਕਿਉਂ ਬਾਪੂ ਜੀ ਅਕਸਰ ਹੀ ਨਾਰਾਜ਼ ਹੋ ਜਾਂਦੇ, ਜਦ ਉਹਨਾਂ ਨੂੰ ਪਤਾ ਲੱਗਦਾ ਕਿ ਮੈਂ ਆਸ਼ਾ ਕੋਲੋਂ ਕੁਝ ਲੈ ਕੇ ਖਾਧਾ। ਦਿਲੋਂ ਬੜੇ ਅਮੀਰ ਨੇ ਬਾਪੂ ਜੀ, ਹਰੇਕ ਦੀ ਮਦਦ ਕਰਦੇ ਨੇ। ਪਰ ਇਹ ਜਾਤ -ਪਾਤ ਦੇ ਮਸਲੇ ਸ਼ਾਇਦ ਬਜ਼ੁਰਗਾਂ ਤੋਂ ਗੁੜ੍ਹਤੀ ਵਿੱਚ ਮਿਲੇ ਨੇ ਉਹਨਾਂ ਨੂੰ ਤੇ ਉਹਨਾਂ ਨੇ ਆਪਣੇ ਆਪ ਨੂੰ ਬਦਲਣ ਲਈ ਕੋਸ਼ਿਸ਼ ਵੀ ਨਾ ਕੀਤੀ। ਪਰ ਮੈਂ ਬਦਲਣਾ ਚਾਹੁੰਦੀ ਸੀ, ਪਰ ਹਿੰਮਤ ਨਾ ਹੋਈ। ਵਰ੍ਹਿਆਂ ਬਾਅਦ ਜਦ ਅੱਜ ਮੇਰੀ ਧੀ ਉਸ ਬਜ਼ੁਰਗ ਹੋਈ ਆਸ਼ਾ ਦੀ ਗੋਦੀ ਵਿੱਚ ਬੈਠ ਉਸਦੇ ਹੱਥ ਦੀਆਂ ਬਣੀਆਂ ਚੌਲਾਂ ਦੀਆਂ ਪਿੰਨੀਆਂ ਖਾ ਰਹੀ ਸੀ ਤਾਂ ਮੈਂ ਡਰ ਗਈ ਕਿ ਬਾਪੂ ਜੀ ਗੁੱਸੇ ਹੋਣਗੇ, ਪਰ ਬਾਪੂ ਜੀ ਸ਼ਾਂਤ ਰਹੇ। ਮੈਨੂੰ ਦੇਖ ਹੈਰਾਨੀ ਹੋਈ ਕਿ ਮੇਰੀ ਧੀ ਨੇ ਉਹ ਕਰ ਦਿਖਾਇਆ ਜੋ ਮੈਨੂੰ ਬਹੁਤ ਪਹਿਲਾਂ ਕਰ ਦੇਣਾ ਚਾਹੀਦਾ ਸੀ। ਧੰਨਵਾਦ ਦੋਸਤੋ, ਜੇਕਰ ਕਹਾਣੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਤੇ ਕਮੈਂਟ ਜ਼ਰੂਰ ਕਰਿਓ।